ਜਿਹੜਾ ਸਿੱਖ ਕੌਮ ਦੇ ਵਿੱਚ ਦੋ ਦੋ ਚਿਹਰੇ ਦਿਖਾਉਣ ਵਾਲੇ ਇਹ ਲੋਕ ਸ਼੍ਰੋਮਣੀ ਅਕਾਲੀ ਦਲ ਦੇ, ਮੈਂ ਖਾਸ ਤੌਰ ਤੇ ਨਾਮ ਲੈ ਕੇ ਕਹਿਣਾ ਚਾਹੁੰਦਾ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਮਨਜੀਤ ਸਿੰਘ ਜੀਕੇ, ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਬਹੁਤ ਇਹਨਾਂ ਨੇ ਰੋਲਾ ਪਾਇਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਕੂਲਾਂ ਦੀਆਂ ਜਾਇਦਾਦਾਂ, ਗੁਰੂ ਘਰ ਦੀਆਂ ਜਾਇਦਾਦਾਂ ਦੀ ਨਿਲਾਮੀ ਕਰਾਉਣ ਤੇ ਉਹ ਤਤਪਰ ਹੋਈ ਹੋਈ ਹੈ। ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਦੋਨਾਂ ਨੂੰ ਕਿ ਤੁਹਾਡੀ ਅੱਖ ਥੱਲੇ, ਤੁਹਾਡੀ ਹੋਸ਼ ਦੇ ਵਿੱਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਸੰਗਤਾਂ ਵੱਲੋਂ ਦਿੱਤੀਆਂ ਗਈਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਵੇਚ ਰਹੀ ਹੈ, ਔਰ ਪਿਛਲੇ ਦੋ ਦਿਨ ਤੋਂ ਜੋ ਅੱਜ ਮੀਡੀਆ ਭਰਿਆ ਪਿਆ, ਜਿਹੜੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਹੋਣਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਰਨ ਤਾਰਨ ਸਾਹਿਬ ਦੇ ਉੱਤੇ ਜਿਹੜੀ ਜ਼ਮੀਨ ਸੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ,
ਜਿਹੜੀ ਦਾਨ ਦਿੱਤੀ ਸੀ।
ਜਿਹਨੂੰ ਲੋਕਾਂ ਨੇ ਦਾਨ ਦਿੱਤਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨੂੰ ਚੰਗੇ ਕੰਮਾਂ ਦੇ ਵਿੱਚ ਲਾਏਗੀ, ਇਹਦੇ ਵਿੱਚ ਕੋਈ ਹਸਪਤਾਲ ਬਣਾਏਗੀ, ਇਹਦੇ ਵਿੱਚ ਕੋਈ ਵਿੱਦਿਅਕ ਅਦਾਰਾ ਬਣਾਏਗੀ, ਮਗਰ ਉਹ ਜਾਇਦਾਦਾਂ ਜਿਹੜੀਆਂ ਨੇ ਪ੍ਰਧਾਨ ਸਾਹਿਬ ਨੇ ਜਿਹੜੀਆਂ ਨੇ ਆਪਣੇ ਚਹੇਤਿਆਂ ਨੂੰ ਸਸਤੇ ਦਾਮਾਂ ਤੇ ਦੇ ਦਿੱਤੀ। ਇਹ ਜਿਹੜੀਆਂ ਗੱਲਾਂ ਅਖਬਾਰਾਂ ਦੇ ਵਿੱਚ ਛਪੀਆਂ ਔਰ ਇਹਦਾ ਇਹਦੀ ਜਿਹੜੀ ਪੁਸ਼ਤ ਪਨਾਹੀ ਮੈਂ ਸਮਝਦਾ ਕਹਿ ਸਕਦਾ ਵਾਂ, ਜਿਹਨੂੰ ਇੰਡੋਰਸ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਔਰ ਸੈਕਟਰੀ ਨੇ। ਉਹਨਾਂ ਨੇ ਇਹ ਵੀ ਗੱਲ ਨੂੰ ਮੰਨਿਆ ਕਿ ਅਸੀਂ ਇਹਦੀਆਂ ਨਿਲਾਮੀਆਂ ਕੀਤੀਆਂ, ਮਗਰ ਇਸ ਗੱਲ ਦੇ ਉੱਤੇ ਨਹੀਂ ਆਏ ਕਿ ਜਿਹੜੀ ਜੋ ਇਲਜ਼ਾਮ ਭਾਈ ਸਾਹਿਬ ਉਹਨਾਂ ਨੇ ਲਾਇਆ ਕਿ ਸੱਠ ਲੱਖ ਰੁਪਏ ਦੀ ਜਿਹੜੀ ਜਾਇਦਾਦ ਦੀ ਕੀਮਤ ਹੋਣੀ ਚਾਹੀਦੀ ਹੈ, ਉਹ ਸੋਲਾਂ ਲੱਖ ਰੁਪਏ ਦੇ ਵਿੱਚ ਦਿੱਤੀ ਗਈ, ਔਰ ਜਿਹੜੀ ਪੰਜਾਹ ਲੱਖ ਰੁਪਏ ਦੀ ਜ਼ਮੀਨ ਹੈ ਜਿਹਦੀ ਬਾਜ਼ਾਰ ਦੀ ਕੀਮਤ ਪੰਜਾਹ ਲੱਖ ਰੁਪਏ ਹੈ, ਉਹ ਸਿਰਫ ਮਾਤਰ ਨੌ ਲੱਖ ਰੁਪਏ ਦੇ ਵਿੱਚ ਆਪਣੇ ਚਹੇਤਿਆਂ ਨੂੰ ਦੇ ਦਿੱਤੀ ਗਈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਸ ਤਰੀਕੇ ਦੇ ਨਾਲ ਗੁਰੂ ਘਰ ਦੀਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰ ਰਹੀ ਹੈ, ਮੈਂ ਸਮਝਦਾ ਕਿ ਇਹ ਉਹਨਾਂ ਦਾ ਵਿਵੇਕ ਹੋਏਗਾ, ਇਹ ਉਹਨਾਂ ਦਾ ਕਿਰਦਾਰ ਹੋਏਗਾ। ਮਗਰ ਜਿਹੜੇ ਲੋਕ ਦਿੱਲੀ ਦੇ ਵਿੱਚ ਬੈਠ ਕੇ ਇੰਨਾ ਉੱਚਾ ਉੱਚਾ ਸ਼ੋਰ ਮਚਾਉਂਦੇ ਸੀ ਔਰ ਅੱਜ ਦਿੱਲੀ 'ਚ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਪਰਮਜੀਤ ਸਿੰਘ ਸਰਨਾ ਕਰ ਰਿਹਾ ਹੈ, ਅੱਜ ਕਿਹੜੀ ਇਹਦੇ ਮੂੰਹ ਦੇ ਵਿੱਚ ਮੋਮ ਪੈ ਗਈ ਹੈ ਕਿ ਅੱਜ ਆਵਾਜ਼ ਨਹੀਂ ਨਿਕਲ ਰਹੀ ਕਿ ਗੁਰੂ ਘਰ ਦੀਆਂ ਜ਼ਮੀਨਾਂ ਨਹੀਂ ਅਸੀਂ ਜਾਣ ਦਿਆਂਗੇ। ਸਰਦਾਰ ਮਨਜੀਤ ਸਿੰਘ ਜੀ ਕੇ ਇੱਥੇ ਖੜੇ ਹੋ ਕੇ ਬੜੇ ਮੁਜ਼ਾਹਰੇ ਕਰਦਾ ਰਿਹਾ ਕਿ ਜੀ ਗੁਰੂ ਘਰ ਦੀ ਅਸੀਂ ਇੱਕ ਇੰਚ ਜਾਇਦਾਦ ਨਹੀਂ ਜਾਣ ਦਿਆਂਗੇ, ਜਿਹਦੇ ਆਪਣੇ ਸਮੇਂ ਦੇ ਵਿੱਚ ਗੁਰੂ ਘਰ ਦੀ ਜਾਇਦਾਦ ਗਈ ਹੈ। ਮਗਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਾਇਦਾਦਾਂ ਨੇ ਲਗਾਤਾਰ ਵੇਚੀਆਂ ਜਾ ਰਹੀਆਂ ਔਰ ਆਪਣੇ ਚਹੇਤਿਆਂ ਨੂੰ ਵੇਚੀਆਂ ਜਾ ਰਹੀਆਂ। ਔਰ ਇਹਦੇ ਵਿੱਚ ਜਿਹੜਾ ਮੈਨੇਜਰ ਔਰ ਜਨਰਲ ਮੈਨੇਜਰ ਆ, ਇਹਨਾਂ ਨੇ ਗੱਲ ਕੀਤੀ ਜੀ ਕਿ ਇਹ ਜ਼ਮੀਨ ਦੀ ਕੀਮਤ ਅਗਰ ਭਾਈ ਸਾਹਿਬ ਵਾਧੂ ਪੈਸੇ ਦੇ ਕੇ ਲੈਣਾ ਚਾਹੁੰਦੇ ਤੇ ਅਸੀਂ ਦਵਾ ਦਿਆਂਗੇ, ਕਿਉਂਕਿ ਇਹਨਾਂ ਨੇ ਡਿਨਾਈ ਨਹੀਂ ਕੀਤਾ ਕਿ ਅਸੀਂ ਕੋਈ ਜ਼ਮੀਨ ਵੇਚੀ ਹੈ, ਮਗਰ ਜ਼ਮੀਨਾਂ ਵੇਚਣ ਦੇ ਉੱਤੇ ਬਿਲਕੁਲ ਐਕਨੋਲਜ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਅਖਤਿਆਰ ਨਹੀਂ ਹੈ ਉਹਨਾਂ ਕੋਲੋਂ, ਸੰਗਤ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚਣ ਦਾ ਅਧਿਕਾਰ ਨਹੀਂ ਹੈ, ਔਰ ਇਹ ਕਹਿ ਕੇ ਕਿ ਜੀ ਉਹਨਾਂ ਦੇ ਉੱਤੇ ਇੰਕਰੋਚਮੈਂਟਸ ਹੋ ਰਹੀ ਹੈ, ਇਹ ਜਾਇਦਾਦਾਂ ਵੇਚੀਆਂ ਜਾ ਰਹੀਆਂ। ਮੈਂ ਸਮਝਦਾ ਕਿ ਇਸ ਤੋਂ ਵੱਡਾ ਪਾਪ ਕੋਈ ਹੋਰ ਨਹੀਂ ਹੋ ਸਕਦਾ ਕਿ ਜਿਹੜੀ ਸੰਗਤ ਨੇ ਤੁਹਾਨੂੰ ਜਾਇਦਾਦ ਆਪਣੇ ਘਰਾਂ ਦੀ, ਆਪਣੇ ਬੱਚਿਆਂ ਦਾ ਹੱਕ ਮਾਰ ਕੇ, ਆਪਣੇ ਪੋਤੇ ਪੋਤਰਿਆਂ ਦਾ ਹੱਕ ਮਾਰ ਕੇ ਜਿਹੜੀਆਂ ਗੁਰੂ ਘਰ ਨੂੰ ਦਿੱਤੀਆਂ ਜਾਣ ਔਰ ਉਹਨਾਂ ਨੂੰ ਤੁਸੀਂ ਆਪਣੇ ਨਿੱਜੀ ਮੁਫਾਦ ਵਾਸਤੇ ਵੇਚਿਆ ਜਾ ਰਿਹਾ ਹੈ। ਔਰ ਕਿਸ ਤਰੀਕੇ ਨਾਲ ਵੇਚਿਆ ਜਾ ਰਿਹਾ ਕਿ ਮਾਰਕੀਟ ਦੀ ਜਿਹੜੀ ਵੈਲਿਊ ਹੈ ਉਸ ਤੋਂ ਇੱਕ ਤਿਹਾਈ ਜਿਹੜੇ ਰੇਟ ਨੇ ਉਸ ਤੋਂ ਵੀ ਘੱਟ ਰੇਟਾਂ ਦੇ ਉੱਤੇ ਆਪਣੇ ਚਹੇਤਿਆਂ ਨੂੰ ਦਿੱਤੀ ਜਾ ਰਹੀ ਹੈ। ਇਹ ਜਿਹੜੀਆਂ ਅਖਬਾਰਾਂ ਦੇ ਵਿੱਚ ਬਿਆਨ ਲੱਗਿਆ ਔਰ ਇਹਦੇ ਉੱਤੇ ਅੱਜ ਸਮੁੱਚਾ ਸਿੱਖ ਪੰਥ ਬੜਾ ਚਿੰਤਿਤ ਹੈ ਕਿ ਇਹਨਾਂ ਲੋਕਾਂ ਦੇ ਹੱਥ ਜਿਹੜਾ ਪ੍ਰਬੰਧ ਜਾ ਚੁੱਕਾ, ਜਿਹੜੇ ਗੁਰੂ ਘਰਾਂ ਦੀਆਂ ਜਾਇਦਾਦਾਂ ਵੀ ਵੇਚ ਰਹੇ ਹੈ। ਮਗਰ ਮੈਂ ਦਿੱਲੀ ਦੀ ਸੰਗਤ ਤੋਂ ਵੀ ਪੁੱਛਣਾ ਚਾਹੁੰਦਾ ਕਿ ਇਹ ਲੋਕ ਜਿਸ ਵਕਤ ਦਿੱਲੀ ਦੇ ਵਿੱਚ ਰੌਲਾ ਪਾਉਂਦੇ ਆ, ਇਹਨਾਂ ਨੂੰ ਪੁੱਛਣ ਵਾਲਾ ਹੋਣਾ ਚਾਹੀਦਾ ਹੈ ਕਿ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰ ਰਹੇ ਹੋ ਦਿੱਲੀ 'ਚ ਬੈਠ ਕੇ। ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਕਬਜ਼ੇ ਦੇ ਵਿੱਚ ਚੱਲਦੀ ਪਈ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਜਿਹੜੀਆਂ ਆਰਡਰ ਕੀਤਾ ਔਰ ਇਹ ਜਾਇਦਾਦਾਂ ਵੇਚੀ ਹੈ। ਅੱਜ ਤੁਸੀਂ ਇਹਦੇ ਉੱਤੇ ਕਿਉਂ ਚੁੱਪੀ ਧਾਰੀ ਹੈ? ਇਹਦਾ ਜਵਾਬ ਜਿਹੜੀ ਹੈ ਤੁਹਾਡੇ ਤੋਂ ਸੰਗਤ ਮੰਗਦੀ ਹੈ।
Punjab ਦੀਆਂ ਅਖਬਾਰਾਂ ਦੇ ਵਿੱਚ ਬੜੀ ਵੱਡੀ ਫਰੰਟ ਲਾਈਨ ਦੀ ਖਬਰ ਛਪੀ ਔਰ ਅੱਜ ਵੀ ਬਹੁਤ ਸਾਰੀਆਂ ਅਖਬਾਰਾਂ ਨੇ Punjab ਦੇ ਵਿੱਚ ਖਬਰ ਛਾਪੀ ਹੈ। ਪਰ ਮੈਂ ਸਮਝਦਾ ਕਿ Punjab ਦੇ ਵਿੱਚ ਖਾਸ ਕਰਕੇ, ਕਿਉਂਕਿ ਉਹਨਾਂ ਨੇ ਸਾਰੇ ਪੰਜਾਬੀਆਂ ਨੇ ਖਬਰ ਪੜ੍ਹੀ, ਸੋ ਬਹੁਤ ਸਾਰੇ ਸਾਡੇ ਕੋਲ ਟੈਲੀਫੋਨ ਆਏ Punjab ਤੋਂ ਕਿ ਤੁਸੀਂ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਨ ਜਾ ਰਹੀ ਹੈ, ਇਸ ਨੂੰ ਰੁਕਵਾਓ, ਕਿ ਇਹ ਉਹ ਜ਼ਮੀਨਾਂ ਹਨ ਜਿਹੜੀਆਂ ਲੋਕਾਂ ਨੇ ਗੁਰੂ ਘਰ ਦੇ ਵਿੱਚ ਵਿਸ਼ਵਾਸ ਰੱਖ ਕੇ ਦਾਨ ਕੀਤੀਆਂ ਤਾਂ ਕਿ ਉਹ ਸੰਗਤ ਦੇ ਕੰਮ ਆ ਸਕਣ, ਲੋੜਵੰਦਾਂ ਦੇ ਕੰਮ ਆ ਸਕਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰ ਦੀਆਂ ਜਾਇਦਾਦਾਂ ਨਿਲਾਮ ਕਰਨ ਜਾ ਰਹੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਗੁਰੂ ਘਰ ਦੀ ਇੱਕ ਇੰਚ ਵੀ ਜ਼ਮੀਨ ਜਿਹੜੀ ਹੈ ਉਹ ਵੇਚੀ ਨਹੀਂ ਜਾ ਸਕਦੀ ਔਰ ਇਹ ਦੋ ਪਲਾਟ ਜਿਹੜੇ ਵੇਚੇ ਗਏ, ਜੋ ਕਿ ਸਿੰਘ ਸਾਹਿਬ ਸਾਬਕਾ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੇ ਬਹੁਤ ਵੱਡਾ ਖੁਲਾਸਾ ਕੀਤਾ, ਜਿਹੜੀ ਅਖਬਾਰਾਂ ਦੇ ਵਿੱਚ ਖਬਰ ਛਪੀ ਕਿ ਸੱਠ ਲੱਖ ਦਾ ਪਲਾਟ ਜਿਹੜਾ ਹੈ ਉਹ ਬਾਰਾਂ ਲੱਖ ਦੇ ਵਿੱਚ ਦੇ ਦਿੱਤਾ, ਜਿਹੜੀ ਕੀਮਤ ਪਚਵੰਜਾ ਲੱਖ ਸੀ ਉਹ ਨੌ ਲੱਖ ਦੇ ਵਿੱਚ ਦੇ ਦਿੱਤੀ। ਔਰ ਦਿੱਤੀ ਕਿਹਨਾਂ ਨੂੰ? ਉਹ ਜਿਹੜੇ ਡਾਇਰੈਕਟਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਹੋਏ ਆ ਜਾਂ ਉਹਨਾਂ ਦੇ ਚਹੇਤੇ ਆ। ਇਹ ਬੜੇ ਅਫਸੋਸ ਦੀ ਗੱਲ ਹੈ, ਬੜਾ ਵੱਡਾ ਪਾਪ ਹੈ ਕਿ ਗੁਰੂ ਘਰ ਦੀਆਂ ਜ਼ਮੀਨਾਂ ਦੇ ਨਾਲ ਬਿਜ਼ਨਸ ਕਾਰੋਬਾਰ ਕੀਤੇ ਗਏ। ਲੇਕਿਨ ਮੈਂ ਸਮਝਦਾ ਕਿ ਇਹ ਸਾਰਾ ਕੁਝ ਜਿਹੜੇ ਸਲਾਹਕਾਰ ਦਿੱਲੀ ਤੋਂ ਗਏ ਆ, ਜੋ ਕੁਝ ਇਹਨਾਂ ਨੇ ਦਿੱਲੀ ਦੇ ਵਿੱਚ ਕੀਤਾ, ਉਹ ਸਲਾਹਾਂ ਜਾ ਕੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇ ਰਹੇ ਆ। ਸਾਡਾ ਸਕੂਲਾਂ ਦਾ ਮਸਲਾ ਚੱਲਿਆ ਸੀ ਤੇ ਕੋਰਟ ਦੇ ਆਰਡਰ ਦੀ ਕੰਪਲਾਈਂਸ ਕਰਦੇ ਹੋਏ ਅਸੀਂ ਕੇਵਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਿਸਟ ਕੋਰਟ ਦੇ ਵਿੱਚ ਦਿੱਤੀ ਸੀ ਤੇ ਇਹਨਾਂ ਨੇ ਹਾਏ ਤੋਬਾ ਮਚਾ ਦਿੱਤੀ ਸੀ। ਪੂਰੀ ਸੰਗਤ ਦਿੱਲੀ ਦੀ ਦੇ ਅੱਗੇ ਰੋ ਰੋ ਕੇ ਜੀ ਜਾਇਦਾਦਾਂ ਵੇਚ ਦਿੱਤੀਆਂ, ਜ਼ਮੀਨਾਂ ਵੇਚ ਦਿੱਤੀਆਂ, ਪੁਤਲੇ ਫੂਕਣ ਤੱਕ ਚਲੇ ਗਏ, ਇੱਥੇ ਪ੍ਰੋਟੈਸਟ ਕਰਨ ਆ ਗਏ ਗੁਰੂ ਘਰ ਦੇ ਸਾਹਮਣੇ ਖੜੇ ਹੋ ਕੇ। ਬੜੀ ਹੈਰਾਨੀ ਦੀ ਗੱਲ ਹੈ ਕਿ ਇੱਥੇ ਤੇ ਕੋਈ ਜਾਇਦਾਦ ਵੇਚਣ ਦੀ ਗੱਲ ਹੀ ਕੋਈ ਨਹੀਂ ਸੀ, ਸਿਰਫ ਲਿਸਟ ਪ੍ਰੋਵਾਈਡ ਕੀਤੀ ਗਈ ਸੀ, ਕੋਰਟ ਨੇ ਕਿਹਾ ਸੀ। ਔਰ ਹੁਣ ਇੱਥੇ ਜ਼ਮੀਨਾਂ ਦੇ ਵੀ ਦਿੱਤੀਆਂ, ਆਕਸ਼ਨ ਵੀ ਹੋ ਗਏ, ਅਖਬਾਰਾਂ ਦੇ ਵਿੱਚ ਖਬਰਾਂ ਵੀ ਛਪ ਗਈਆਂ ਤੇ ਜਿਹੜੇ ਇੱਥੇ ਪ੍ਰੋਟੈਸਟ ਕਰ ਰਹੇ ਸੀ, ਉਹ ਜਿਹੜੇ ਤਿੰਨ ਚਾਰ ਇਹਨਾਂ ਨੇ ਚੂਚੇ ਰੱਖੇ ਹੋਏ ਆ, ਜਿਹੜੇ ਪੁਲਿਸ ਨਾਲ ਵੀ ਖਿੱਬਰ ਰਹੇ ਸੀ, ਮੈਂ ਸਮਝਦਾ ਉਹਨਾਂ ਨੇ ਪਤਾ ਨਹੀਂ ਕਿਹੜੀ ਫੇਵੀਕੋਲ ਲੱਗ ਗਈ ਉਹਨਾਂ ਦੀ। ਹਰ ਇੱਕ ਇੱਥੇ ਗੱਲ ਦੇ ਉੱਤੇ ਫਟਾਫਟ ਮੀਡੀਆ ਦੇ ਸਾਹਮਣੇ ਬਾਈਟ ਲੈ ਕੇ ਬੋਲਣ ਲੱਗ ਜਾਂਦੇ ਆ। ਅੱਜ ਕਿੱਧਰ ਚਲੇ ਗਏ? ਅੱਜ ਮੌਤ ਪੈ ਗਈ, ਬੋਲੋ ਨਾ। ਹੁਣ ਗੁਰੂ ਘਰ ਦੀਆਂ ਜ਼ਮੀਨਾਂ ਨਹੀਂ ਉਹ, ਉਹ ਸੰਗਤ ਦੀਆਂ ਦਾਨ ਦਿੱਤੀਆਂ ਜ਼ਮੀਨਾਂ, ਉਹ ਜ਼ਮੀਨਾਂ ਤੁਸੀਂ ਕਿਵੇਂ ਵੇਚ ਸਕਦੇ ਹੋ? ਈਵਨ ਗੁਰੂ ਘਰ ਦੀ ਜ਼ਮੀਨ ਅਗਰ ਕਿਸੇ ਸਰਕਾਰ ਦੇ ਪ੍ਰੋਜੈਕਟ ਵਾਸਤੇ ਵੀ ਐਕਵਾਇਰ ਕਰਨੀ ਹੋਵੇ ਤੇ ਉਹ ਵੀ ਸਰਕਾਰ ਪਹਿਲਾਂ ਅਲਾਟਮੈਂਟ ਕਰਦੀ ਹੈ ਔਰ ਫੇਰ ਐਕਵਾਇਰ ਕਰਦੀ, ਉਹ ਵੀ ਤਾਂ ਜੇ ਸੰਗਤ ਰਾਜੀ ਹੋਵੇ, ਨਹੀਂ ਤੇ ਉਹ ਪ੍ਰੋਜੈਕਟ ਵੀ ਕੈਂਸਲ ਹੁੰਦਾ ਹੈ। ਸੋ ਸਾਨੂੰ ਸਮਝ ਨਹੀਂ ਆਉਂਦੀ ਕਿ ਕਿਹੜੇ ਕਾਨੂੰਨ ਦੇ ਤਹਿਤ ਇਹ ਜਿਹੜੀ ਜ਼ਮੀਨਾਂ ਹੈ ਗੁਰੂ ਘਰ ਦੀਆਂ, ਇਹ ਆਕਸ਼ਨ ਕਰਕੇ ਔਰ ਆਪਣੇ ਚਹੇਤਿਆਂ ਨੂੰ ਦੇ ਦਿੱਤੀਆਂ ਗਈਆਂ। ਅਫਸੋਸ ਇਸ ਗੱਲ ਦਾ ਹੈ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਜੀ, ਸਰਦਾਰ ਮਨਜੀਤ ਸਿੰਘ ਜੀਕੇ ਜੀ ਔਰ ਉਹਨਾਂ ਦੇ ਚੇਲੇ ਚਪਾਟੇ ਪਿਛਲੇ ਤਿੰਨ ਦਿਨ ਤੋਂ ਕੋਈ ਆਵਾਜ਼ ਨਹੀਂ। ਕਿੱਥੇ ਚਲੇ ਗਈ ਤੁਹਾਡੀ ਆਵਾਜ਼? ਕਿੱਥੇ ਚਲੇ ਗਏ ਤੁਸੀਂ ਪੰਥ ਦਰਦੀ? ਕਿੱਥੇ ਚਲਾ ਗਿਆ ਤੁਹਾਡਾ ਦਰਦ? ਹੁਣ ਗੁਰੂ ਘਰ ਦੀਆਂ ਜਾਇਦਾਦਾਂ ਉੱਤੇ ਕਿਉਂ ਨਹੀਂ ਬੋਲ ਰਹੇ? ਕਿਉਂਕਿ ਤੁਸੀਂ ਸਲਾਹਾਂ ਦਿੰਦੇ ਹੋ।
ਤੁਹਾਡੇ ਦਿੱਲੀ ਦੇ ਵਿੱਚ ਤੁਹਾਨੂੰ ਤੁਹਾਡੇ ਸਾਰੇ ਮੈਂਬਰ ਇਸ ਕਰਕੇ ਛੱਡ ਕੇ ਚਲੇ ਗਏ ਕਿਉਂਕਿ ਤੁਹਾਡੇ ਉੱਤੇ ਪਰਚੇ ਹੋਏ, ਤੁਸੀਂ ਚੋਰੀਆਂ ਚਕਾਰੀਆਂ ਕੀਤੀਆਂ, ਤੁਹਾਡੀਆਂ ਚਾਰਜ ਸ਼ੀਟਾਂ ਫਾਈਲ ਹੋਈਆਂ ਔਰ ਤੁਹਾਡਾ ਕਿਰਦਾਰ ਦੇਖ ਕੇ, ਤੁਹਾਡਾ ਦੋਗਲਾ ਕਿਰਦਾਰ ਦੇਖ ਕੇ ਮੈਂਬਰਾਂ ਨੇ ਵੀ ਇਹ ਫੈਸਲਾ ਲੈ ਲਿਆ। ਜਿੱਥੇ ਤੁਸੀਂ ਦਿੱਲੀ ਦੇ ਵਿੱਚ ਪਾਰਟੀਆਂ ਖਤਮ ਕਰ ਦਿੱਤੀਆਂ, ਖੂਨ ਖਰਾਬੂ ਹੋ ਗਿਆ ਸਾਰਾ ਕੁਝ ਤੁਹਾਡਾ, ਜਦੋਂ ਤੋਂ ਤੁਸੀਂ Punjab ਪਹੁੰਚੇ ਹੋ, ਤੁਹਾਡੀ Punjab ਦੇ ਵਿੱਚ ਐਂਟਰੀ ਹੋਈ ਕਿ Punjab ਦੀ ਉਹ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੀ ਕਿਸੇ ਸਮੇਂ ਉੱਥੇ ਸਰਕਾਰਾਂ ਬਣਦੀਆਂ ਸਨ, ਉਸ ਪਾਰਟੀ ਦੀ ਤੂਤੀ ਬੋਲਦੀ ਸੀ, ਉਹ ਤੁਹਾਡੇ ਉੱਥੇ ਐਂਟਰ ਹੁੰਦਿਆਂ ਹੀ ਪਤਾ ਨਹੀਂ ਕਿਹੋ ਜਿਹੇ ਕਦਮ ਹੈ ਤੁਹਾਡੇ ਕਿ ਤੁਸੀਂ Punjab ਪਹੁੰਚੇ ਹੋ, ਪਾਰਟੀ ਖੇਰੂ ਖੇਰੂ ਹੋ ਗਈ ਤੁਹਾਡੇ ਜਾਣ ਨਾਲ, ਕਿਉਂਕਿ ਤੁਹਾਡੀ ਸੋਚ ਹੀ ਐਸੀ ਹੈ, ਤੁਸੀਂ ਕਿਸੇ ਨੂੰ ਨਾਲ ਲੈ ਕੇ ਚੱਲ ਹੀ ਨਹੀਂ ਸਕਦੇ, ਤੁਹਾਨੂੰ ਹਰ ਚੀਜ਼ ਦੇ ਵਿੱਚ ਆਪਣਾ ਫਾਇਦਾ ਚਾਹੀਦਾ। ਜਿੱਥੇ ਤੁਸੀਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ, ਸ਼੍ਰੋਮਣੀ ਅਕਾਲੀ ਦਲ ਪਾਰਟੀ ਖਤਮ ਕਰਾ ਦਿੱਤੀ ਕਿਉਂਕਿ ਤੁਸੀਂ ਸਲਾਹਕਾਰ ਬਣ ਕੇ ਨਵੇਂ ਨਵੇਂ ਨਵੀਆਂ ਨਵੀਆਂ ਸਲਾਹਾਂ ਦਿੱਤੀਆਂ, ਉੱਥੇ ਹੁਣ ਤੁਸੀਂ ਗੁਰੂ ਘਰ ਦੀਆਂ ਜਾਇਦਾਦਾਂ ਵਿਕਾਉਣ ਤੇ ਪਹੁੰਚ ਗਏ। ਜੇ ਤੁਹਾਡਾ ਇਹਦੇ 'ਚ ਕੋਈ ਮਿਲੀ ਭੁਗਤ ਨਹੀਂ ਹੈ ਤੇ ਤੁਸੀਂ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ? ਬੋਲੋ, ਸੰਗਤ ਨੂੰ ਦੱਸੋ, ਦਿੱਲੀ ਦੀ ਸੰਗਤ ਨੂੰ ਦੱਸੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਇਦਾਦਾਂ ਵੇਚੀਆਂ। ਮੈਂ ਉਮੀਦ ਕਰਦਾ ਕਿ ਕੱਲ ਤੁਸੀਂ ਪ੍ਰੈਸ ਕਾਨਫਰੰਸ ਕਰੋਗੇ ਔਰ ਇਸ ਨੂੰ ਕੰਡੈਮ ਕਰੋਗੇ ਕਿ ਇਹ ਜਿਹੜੀ ਜਾਇਦਾਦਾਂ ਵੇਚੀਆਂ ਗਲਤ ਹੋਈਆਂ, ਔਰ ਪਰਸੋਂ ਦਾ ਤੁਸੀਂ ਦਿੱਲੀ ਤੋਂ ਸੰਗਤ ਲੈ ਕੇ ਪ੍ਰੋਟੈਸਟ ਕਰੋਗੇ, ਜਾ ਕੇ ਧਾਮੀ ਸਾਹਿਬ ਦੇ ਘਰ ਦੇ ਬਾਹਰ ਪ੍ਰੋਟੈਸਟ ਕਰੋਗੇ, ਇਹ ਜਾਇਦਾਦਾਂ ਵਾਪਸ ਲਿਆਓਗੇ, ਫਿਰ ਤੇ ਅਸੀਂ ਮੰਨਦੇ ਵੀ ਤੁਸੀਂ ਪੰਥ ਦਰਦੀ ਹੋ। ਤੇ ਜੇ ਤੁਸੀਂ ਸਿਰਫ ਇੱਥੇ ਪੁਤਲੇ ਸਾੜਨ ਜੋਗੇ ਝੂਠੀਆਂ ਗੱਲਾਂ ਕਰਕੇ, ਤੇ ਤੁਹਾਡਾ ਦੋਗਲਾ ਚਿਹਰਾ ਦਿੱਲੀ ਦੀ ਸੰਗਤ ਬੜੀ ਚੰਗੀ ਤਰ੍ਹਾਂ ਪਛਾਣ ਚੁੱਕੀ ਆ। ਔਰ ਹੁਣ ਇਹ ਜਿਹੜੀਆਂ ਤੁਸੀਂ ਰਾਜਨੀਤਿਕ ਰੋਟੀਆਂ ਸੇਕਦੇ ਹੋ, ਬੰਦ ਕਰੋ। ਅੱਜ ਬਹੁਤ ਇਸ ਗੱਲ ਦਾ ਦਿੱਲੀ ਦੀ ਸੰਗਤ ਨੂੰ, Punjab ਦੇ ਇੱਕ ਇੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਬੜਾ ਠੇਸ ਪਹੁੰਚੀ ਹੈ ਇਸ ਐਸਜੀਪੀਸੀ ਦੀ ਕਾਰਵਾਈ ਦੇ ਉੱਤੇ। ਸੋ ਅਸੀਂ ਜਿੱਥੇ ਇਸ ਦੀ ਨਿੰਦਾ ਕਰਦੇ ਹਾਂ, ਉੱਥੇ ਅਸੀਂ ਸਲਾਹ ਦਿੰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਹ ਜੋ ਤੁਸੀਂ ਫੈਸਲਾ ਲਿਆ ਹੈ ਇਸ ਨੂੰ ਵਾਪਸ ਲਵੋ, ਕਿਉਂਕਿ ਗੁਰੂ ਘਰ ਦੀ ਜਾਇਦਾਦ ਨਹੀਂ ਵੇਚੀ ਜਾ ਸਕਦੀ। ਇੱਕ ਹੋਰ ਬਹੁਤ ਜ਼ਰੂਰੀ ਬੇਨਤੀ ਮੈਂ ਸਰਦਾਰ ਮਨਜੀਤ ਸਿੰਘ ਜੀ ਕੇ ਤੇ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਕਰਾਂਗਾ ਕਿ ਇੱਕ ਉਹ ਲਿਸਟ ਬਣਵਾਓ, ਇਸ ਚੀਜ਼ ਦਾ ਖੁਲਾਸਾ ਕਰੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਇਦਾਦ ਜਿਹੜੀ ਜ਼ਮੀਨ ਵਾਹੀਯੋਗ ਜ਼ਮੀਨ ਹੈ, ਉਸ ਜ਼ਮੀਨ ਦੇ ਕਿੰਨੇ ਕੇਸ ਐਸਜੀਪੀਸੀ ਨੇ ਜਿੱਤੇ ਔਰ ਜਿੱਤਣ ਤੋਂ ਬਾਅਦ ਉਹ ਕੇਸ ਵਾਪਸ ਕਰ ਦਿੱਤੇ, ਔਰ ਜਿੰਨੀਆਂ ਜ਼ਮੀਨਾਂ ਵਾਹੀਯੋਗ ਹੈ ਉਸ ਦਾ ਮਾਰਕੀਟ ਦਾ ਕੀ ਰੇਟ ਹੈ, ਠੇਕਾ ਮਾਰਕੀਟ ਦਾ ਠੇਕਾ ਕੀ ਹੈ ਔਰ ਐਸਜੀਪੀਸੀ ਉਹਨਾਂ ਕੋਲੋਂ ਕਿੰਨਾ ਠੇਕਾ ਲੈ ਰਹੀ ਹੈ। ਜਿਹੜੀਆਂ ਹਰਿਆਣਾ ਦੇ ਵਿੱਚ ਜ਼ਮੀਨਾਂ ਸੀ ਐਸਜੀਪੀਸੀ ਦੀਆਂ, ਉਸ ਦਾ ਕੀ ਠੇਕਾ ਲਿਆ ਪਿਛਲੇ ਪੰਦਰਾਂ ਸਾਲ ਵੀਹ ਸਾਲ ਦਾ ਰਿਕਾਰਡ ਕਢਾਓ ਸਰਦਾਰ ਮਨਜੀਤ ਸਿੰਘ ਜੀਕੇ ਜੀ, ਇਹ ਕੋਸ਼ਿਸ਼ ਕਰਿਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ। ਹਜ਼ਾਰਾਂ ਲੱਖਾਂ ਏਕੜ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ Punjab ਦੇ ਵਿੱਚ ਹੈ ਔਰ ਉਹ ਜ਼ਮੀਨ ਜਿਹੜੀ ਠੇਕਿਆਂ ਤੇ ਦਿੱਤੀ ਹੋਈ ਆ, ਉਹ ਠੇਕੇ ਕਿੰਨੇ ਆ ਰਹੇ ਆ? ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਰੁਪਇਆ ਠੇਕਾ ਹੈ ਇੱਕ ਏਕੜ ਦਾ, ਤੇ ਐਸਜੀਪੀਸੀ ਕਿੰਨਾ ਠੇਕਾ ਲੈ ਰਹੀ ਹੈ? ਇਸ ਦਾ ਲਿਸਟ ਬਣਵਾਓ ਔਰ ਦਿੱਲੀ ਦੀ ਸੰਗਤ ਦੇ ਸਾਹਮਣੇ ਵੀ ਰੱਖੋ, ਕਿਉਂਕਿ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਮੇਨ ਅਹੁਦੇਦਾਰਾਂ ਦੇ ਵਿੱਚੋਂ ਤੁਹਾਡਾ ਫਰਜ਼ ਬਣਦਾ ਹੈ ਕਿ ਜੇ ਪਹਿਲੇ ਕੋਈ ਗਲਤੀਆਂ ਹੋਈਆਂ ਤੇ ਉਹਨਾਂ ਨੂੰ ਠੀਕ ਕੀਤਾ ਜਾਏ। ਜੇ ਕਿਤੇ ਦਸ ਹਜ਼ਾਰ ਜਾਂ ਪੰਜ ਹਜ਼ਾਰ ਨੂੰ ਕਿੱਲਾ ਠੇਕੇ ਤੇ ਦਿੱਤਾ ਹੈ ਤੇ ਉਹਨੂੰ ਦਰੁਸਤ ਕਰਾਓ, ਉਹਨੂੰ ਸੱਠ ਸੱਤਰ ਹਜ਼ਾਰ ਜੋ ਮਾਰਕੀਟ ਰੇਟ ਹੈ ਉਸ ਦੇ ਉੱਤੇ ਲਾਓ। ਉਹ ਜਿਹੜੀ ਠੇਕੇ ਤੇ ਜ਼ਮੀਨ ਦੇਣੀ ਹੈ ਉਹਦਾ ਵੀ ਆਪਸ਼ਨ ਹੋਵੇ, ਹਰ ਸਾਲ ਅਖਬਾਰ ਦੇ ਵਿੱਚ ਆਏ ਤਾਂ ਟਰਾਂਸਪੇਰੈਂਸੀ ਆਏ। ਮੈਂ ਉਮੀਦ ਕਰਦਾ ਤੁਹਾਨੂੰ ਕਿ ਤੁਸੀਂ ਇਸ ਬਾਰੇ ਵੀ ਪ੍ਰੋਟੈਸਟ ਕਰੋਗੇ ਔਰ ਜਿੰਨੀਆਂ ਐਸਜੀਪੀਸੀ ਦੀਆਂ ਜ਼ਮੀਨਾਂ ਹੈ ਜਿਹੜੀਆਂ ਕਿਰਾਏ ਤੇ ਦਿੱਤੀਆਂ ਹੈ, ਠੇਕੇ ਤੇ ਦਿੱਤੀਆਂ ਹੈ, ਉਹਦੀ ਲਿਸਟ ਬਣਾ ਕੇ ਉਹ ਵੀ ਸੰਗਤ ਦੇ ਨਾਲ ਸਾਂਝ ਪਾਓ। ਇਹ ਤੁਹਾਨੂੰ ਜ਼ਰੂਰੀ ਬੇਨਤੀ ਕਰਦੇ ਅਸੀਂ। ਔਰ ਜੋ ਇਹ ਐਸਜੀਪੀਸੀ ਨੇ ਕੀਤਾ ਹੈ ਉਹ ਤੁਰੰਤ ਇਸ ਦੇ ਉੱਤੇ ਕਾਰਵਾਈ ਕਰੇ, ਪ੍ਰਧਾਨ ਸਾਹਿਬ ਇਸ ਦੇ ਉੱਤੇ ਕਾਰਵਾਈ ਕਰਕੇ ਔਰ ਇਹ ਜਿਹੜੀਆਂ ਜ਼ਮੀਨਾਂ ਹੈ ਇਹਨਾਂ ਨੂੰ ਵਾਪਸ ਲੈਣ।
ਕਿਸੇ ਵੀ ਗੱਲ ਦਾ ਖੁਲਾਸਾ ਹੁੰਦਾ, ਜਿਹੜੀ ਗੱਲ ਹੋਣ ਤੋਂ ਪਹਿਲਾਂ ਸੰਗਤ ਦੀ ਨਜ਼ਰਾਂ ਦੇ ਵਿੱਚ ਆਉਂਦੀ ਹੈ, ਉਹਨੂੰ ਰੋਕਿਆ ਜਾਂਦਾ। ਮਗਰ ਜਿਹੜੀਆਂ ਆਕਸ਼ਨਾਂ ਕਰਕੇ ਔਰ ਜਿਸ ਤਰੀਕੇ ਦੇ ਨਾਲ ਅੰਡਰ ਟੇਬਲ ਸੈਟਿੰਗਾਂ ਕਰਕੇ ਇਹ ਜਾਇਦਾਦਾਂ ਵੇਚਤੀਆਂ ਜਾਣ ਤੇ ਉਹਦਾ ਵਿਦਰੋਹ ਕਰ ਸਕਦੇ ਆ, ਉਹਦੇ ਬਾਰੇ ਅਸੀਂ ਅਪੀਲਾਂ ਕਰ ਸਕਦੇ ਹਾਂ। ਔਰ ਅੱਜ ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਇਹੀ ਅਪੀਲ ਕੀਤੀ ਹੈ ਕਿ ਪ੍ਰਧਾਨ ਸਾਹਿਬ ਨੂੰ ਵੀ ਕਿ ਇਹ ਆਕਸ਼ਨ ਰੋਕਿਆ ਜਾਵੇ, ਇਹ ਜਾਇਦਾਦਾਂ ਕਿਸੇ ਵੀ ਹਾਲਤ ਵਿੱਚ ਕੌਮ ਦੀਆਂ ਜਾਇਦਾਦਾਂ ਨੇ, ਇਹਨਾਂ ਨੂੰ ਖੁਰਦ ਬੁਰਦ ਨਾ ਕੀਤਾ ਜਾਏ। ਔਰ ਜਿਸ ਤਰੀਕੇ ਦੇ ਨਾਲ ਹੁਣ ਜਗਦੀਪ ਜੀ ਨੇ ਗੱਲ ਕੀਤੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ, ਇਹ ਠੇਕੇ ਵੀ ਜਿਸ ਵਕਤ ਦਿੰਦੇ ਨੇ, ਕਿਉਂਕਿ ਜ- ਜਾਇਦਾਦਾਂ ਦੇ ਉੱਤੇ ਆਪਣੇ ਚਹੇਤਿਆਂ ਨੂੰ ਦਿੰਦੇ ਆ। ਔਰ ਇਹ ਕੱਲ੍ਹ ਵੀ ਜਿਹੜੀ ਤਰਨ ਤਾਰਨ ਸਾਹਿਬ ਦਿੱਤੀ ਹੈ ਜ਼ਮੀਨ, ਇਹ ਐਸਜੀਪੀਸੀ ਦੇ ਮੈਂਬਰ ਨੂੰ ਦਿੱਤੀ ਹੈ, ਅਰਵਿੰਦਰਪਾਲ ਸਿੰਘ ਪੱਖੋਕੇ ਨਾਮ ਹੈ ਔਰ ਇਹ ਉਹਨੂੰ ਮੈਂਬਰ ਨੂੰ ਦਿੱਤੀ ਗਈ ਹੈ।
ਰਵਿੰਦਰ ਸਿੰਘ ਪੱਖੋ।
ਸੋ ਇੱਥੋਂ ਕਲੈਰਿਟੀ ਹੁੰਦੀ ਹੈ ਕਿ ਕੋਈ ਉੱਥੇ ਆਕਸ਼ਨ ਨਹੀਂ ਕੀਤੀ ਜਾ ਰਹੀ, ਇਹ ਸਿੱਧਾ ਤੇ ਸਿੱਧਾ ਇੱਕ ਸੰਗਤ ਦੀਆਂ ਅੱਖਾਂ ਦੇ ਵਿੱਚ ਧੂਲ ਝੋਕੀ ਜਾ ਰਹੀ ਹੈ। ਔਰ ਪਿਛਲੀ ਵਾਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਜਦ- ਅਹ ਜਿਹਦੀ ਬਾਰੇ ਇਨਫੋਰਮੇਸ਼ਨ ਪਹਿਲੇ ਆ ਜਾਏਗੀ, ਅਸੀਂ ਉਹਦੀ ਆਵਾਜ਼ ਬਿਲਕੁਲ ਚੁੱਕਾਂਗੇ। ਮਗਰ ਅਸੀਂ ਅੱਜ ਦਿੱਲੀ ਦੇ ਉਹਨਾਂ ਨੁਮਾਇੰਦਿਆਂ ਤੋਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕਿਸ ਗੱਲ ਕਰਕੇ ਚੁੱਪ ਬੈਠੇ ਹੋ ਕਿ ਇੰਨੇ ਵੀ ਤੁਸੀਂ ਪਾਰਟੀ ਪ੍ਰਧਾਨ ਦੇ ਤਲਵੇ ਨਾ ਚੱਟੋ ਕਿ ਕੌਮ ਦੀਆਂ ਜਾਇਦਾਦਾਂ ਖਤਮ ਹੋ ਜਾਣ ਔਰ ਤੁਹਾਡੇ ਪੱਲੇ ਸਿਰਫ ਤੇ ਸਿਰਫ ਉਹਨਾਂ ਦੀ ਜਿਹੜੀ ਹੈ ਦੋ ਮਹੀਨਾ ਪਿੱਛੇ ਉਹਨਾਂ ਦੇ ਰਹਿ ਜਾਓ, ਜਿਨ੍ਹਾਂ ਦੀਆਂ ਤੁਸੀਂ ਪੱਚੀ ਪੱਚੀ ਸਾਲ ਖਿਲਾਫਤਾਂ ਵੀ ਕਰਦੇ ਰਹੇ।
ਪੱਚੀ ਤਰੀਕ ਐਗਜ਼ੀਕਿਊਟਿਵ ਇਲੈਕਸ਼ਨ ਦੀ ਗੱਲਾਂ ਚੱਲ ਰਹੀ ਹੈ, ਕੀ ਮੀਡੀਆ ਇਨਵਾਈਟਡ ਹੋਏਗਾ?
ਪੱਚੀ ਤਰੀਕ ਦੀ ਚਿੱਠੀ ਡਾਇਰੈਕਟਰ ਸਾਹਿਬ ਨੇ ਕੱਢੀ ਆ। ਸਵੇਰੇ ਗਿਆਰਾਂ ਵਜੇ ਅੰਤਰਿਮ ਬੋਰਡ ਦੀ ਜਿਹੜੀ ਮੀਟਿੰਗ ਵੀ ਹੋਣੀ ਆ ਔਰ ਨਾਲ ਹੀ ਜਿਹੜਾ ਇੰਟਰਨਲ ਇਲੈਕਸ਼ਨ ਹੁੰਦੀ ਹੈ ਉਹਦੇ ਬਾਰੇ ਵੀ ਬਿਲਕੁਲ ਜਿਸ ਵਕਤ ਇਹਦਾ ਪ੍ਰੋਸੈਸ ਸ਼ੁਰੂ ਹੋਏਗਾ, ਅਸੀਂ ਬਿਲਕੁਲ ਉਹਨਾਂ ਨੂੰ ਕਵਾਂਗੇ ਡਾਇਰੈਕਟਰ ਸਾਹਿਬ ਨੂੰ ਕਿ ਤੁਸੀਂ ਮੀਡੀਆ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਸਾਰੇ ਕੰਮ ਹੁੰਦੇ ਨੇ, ਤੁਹਾਨੂੰ ਲੋਕਾਂ ਨੂੰ ਜ਼ਰੂਰ ਇਨਵਾਈਟ ਕੀਤਾ ਜਾਏ। ਮਗਰ ਇਹ ਗੱਲਾਂ ਜਿਹੜੀਆਂ ਕਈ ਸਰਕਾਰੀ ਪੱਧਰ ਤੇ ਹੱਥ 'ਚ ਹੁੰਦੀਆਂ ਨੇ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਮਗਰ ਸਾਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਇਹ ਪਿਛਲੇ ਛੇ ਮਹੀਨੇ ਤੋਂ ਸਰਦਾਰ ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ ਜੀ ਕੇ ਰੌਲਾ ਪਾਉਂਦੇ ਸੀ ਕਿ ਜੀ ਇਹ ਇਲੈਕਸ਼ਨ ਨਹੀਂ ਕਰਾਉਂਦੇ, ਇਲੈਕਸ਼ਨ ਨਹੀਂ ਕਰਾਉਂਦੇ, ਅੱਜ ਇਹਨਾਂ ਨੂੰ ਪਤਾ ਚੱਲ ਗਿਆ ਕਿ ਇਹ ਇਲੈਕਸ਼ਨ ਸਾਡੇ ਹੱਥ 'ਚ ਨਹੀਂ ਸੀ ਕਰਾਉਣਾ, ਇਹ ਕਰਾਣੀ ਡਾਇਰੈਕਟਰ ਨੇ ਸੀ, ਐਲਜੀ ਸਾਹਿਬ ਨੇ ਕਰਾਉਣੀ ਸੀ। ਔਰ ਜਦ ਹੁਣ ਕਰਾ ਰਹੇ ਨੇ ਤੇ ਅੱਜ ਇਹਨਾਂ ਨੂੰ ਪੀੜਾ ਪਈ ਹੋਈ ਹੈ। ਅੱਜ ਉਹਦੇ ਉੱਤੇ ਗਲਤ ਬਿਆਨਬਾਜ਼ੀਆਂ ਵੀ ਕਰ ਰਹੇ ਨੇ ਇਹਨਾਂ ਦੇ ਆਪਣੇ ਚਹੇਤਿਆਂ ਕੋਲ ਵੀ, ਔਰ ਮੈਨੂੰ ਸੁਣਨ ਵਿੱਚ ਆਇਆ ਕੋਰਟ ਕਚਹਿਰੀਆਂ ਵੱਲ ਵੀ ਭੱਜ ਰਹੇ।
कालका साहब, ये जो चुनाव है ये इलीगल है या इलीगल है?
ये तो सरना साहब बताएंगे, मैं कैसे कह सकता हूँ। मैं तो जो है तो डायरेक्टर गुरुद्वारा इलेक्शन की चिट्ठी आएगी तो मेरे को तो उसको पालनी पालना करनी है।
ये सर
अब ये तो सरना साहब बताएंगे कोर्ट में जाके ये इलीगल की बात कर रहे हैं, लीगल।
क्योंकि इंटरनल चुनाव दो साल बाद होते हैं, ये साढ़े तीन साल बाद होते हैं।
देखो, इंटरनल चुनाव बीच में किसी वक्त भी हो सकती है, दो साल की उसकी कम से कम मियाद होती है। उसके बाद अगर कोई कानूनी पेच चल रहे हो, कोई कोर्ट में केस चल रहे हो, तो जिस दिन उसकी क्लैरिटी होती है तो उसके बाद डायरेक्टर ये एलजी साहब करा सकते हैं। पहले तीन महीने के अंदर अंदर जो प्रबंधक होते हैं, प्रधान सेक्रेटरी, उनको करानी होती है। अगर वो आगे चली जाती है किसी कोर्ट कचहरी की वजह से, तो उसके बाद ये डायरेक्टर साहब के हाथ में और एलजी साहब की परमिशन से होता है, जो हम बार बार मीडिया के आगे संगतों को बता रहे थे। मगर ये जो मुंह पे, जिसे मैं कहना नहीं चाहता, ये तो लफ्ज गंदे बरत लेते हैं मीडिया के आगे, जिनको लोग, चलो छोड़ो उनके बारे में, जो ये रोज बोलते थे कैमरों के आगे, आज इनको पता चल गया कि हमारे हाथ में होता तो हम उसी दिन करा देते जिस दिन हमारी इलेक्शन ड्यू हुई थी। मगर कोर्टों में भी तुम गए थे, आज वहां से जब केस खत्म करके जिस तरीके से एलजी साहब ने नोटिफिकेशन निकाली है, चुनाव जो है वो सरकार ने कराना था और हम उसका welcome करते हैं।
मेंबरों को जब चिट्ठी भेजी जाती है।
ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਿਹੜੇ ਨੇ ਗੜਗੱਜ ਸਾਹਿਬ, ਪਿਛਲੇ ਦੋ ਦਿਨ ਦਿੱਲੀ ਸੀ। ਆਪੋਜੀਸ਼ਨ ਵੱਲੋਂ ਸਵਾਲ ਚੁੱਕਿਆ ਜਾ ਰਿਹਾ ਕਿ ਦਿੱਲੀ ਕਮੇਟੀ ਨੇ ਉਹਨਾਂ ਦਾ ਬਣਦਾ ਜਵਾਬ ਨਹੀਂ ਦਿੱਤਾ।
ਦੇਖੋ, ਆਪੋਜੀਸ਼ਨ ਤੇ ਹਰ ਜਗ੍ਹਾ ਸਵਾਲ ਚੁੱਕਦੀ ਹੈ। ਸਾਡੇ ਨਾਲ ਸੰਪਰਕ ਕੀਤਾ ਹੁੰਦਾ ਤੇ ਅਸੀਂ ਉਹਨਾਂ ਨੂੰ ਜ਼ਰੂਰ ਜਵਾਬ ਦਿੰਦੇ ਗੜਗੱਜ ਸਾਹਿਬ ਨੂੰ, ਮਗਰ ਅਸੀਂ ਜਦ ਤੱਕ ਕਈ ਵਾਰ ਗੱਲ ਕੀਤੀ ਹੈ ਕਿ ਜਦ ਤੱਕ ਤਖਤਾਂ ਦਾ ਆਪਸ ਵਿੱਚ ਟਕਰਾਵ ਹੈ, ਅਸੀਂ ਇਸ ਕਲੇਸ਼ ਵਿੱਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸਾਡੇ ਵਾਸਤੇ ਸਾਰੇ ਤਖਤ ਸਤਿਕਾਰਯੋਗ ਨੇ। ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤਖਤ ਦੀ ਸਥਾਪਨਾ ਕੀਤੀ ਹੈ, ਤਖਤ ਪਟਨਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ, ਤਖਤ ਨੰਦੇੜ ਸਾਹਿਬ ਜਿਹੜਾ ਹਜ਼ੂਰ ਸਾਹਿਬ ਹੈ, ਉੱਥੇ ਜਿੱਥੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ, ਸਾਡੇ ਵਾਸਤੇ ਉਹ ਉਨੇ ਹੀ ਸਤਿਕਾਰਯੋਗ ਨੇ। ਸੋ ਅਸੀਂ ਜਦ ਤੱਕ ਇਹਨਾਂ ਦਾ ਟਕਰਾਵ ਨਹੀਂ ਖਤਮ ਹੁੰਦਾ, ਅਸੀਂ ਕਿਸੇ ਜਥੇਦਾਰਾਂ ਦੀ ਇਸ ਇਨਵੋਲਵਮੈਂਟ ਦੇ ਵਿੱਚ ਨਹੀਂ ਇਨਵੋਲਵ ਹੋ ਸਕਦੇ।
सर, जब मेंबरों को चिट्ठी भेजी जाती है इंटरनल चुनाव की तो अध्यक्ष और महासचिव के द्वारा भेजी जाती है, लेकिन इस बार ऐसा हुआ है कि जी एम के द्वारा चिट्ठी भेजी जाती
मुझे मुझे लगता है शायद आपके पास अधूरी जानकारी है, क्योंकि आप भी सरदार परमिंदर पाल सिंह की पोस्टों पे आधारित बात कर रहे हैं। मैंने आपको बताया कि जिस वक्त तीन महीने के अंदर अंदर प्रधान और सेक्रेटरी ने कॉल करनी है तो चिट्ठी प्रधान सेक्रेटरी की जाती है। जब इलेक्शन की चिट्ठी ही जनरल मैनेजर को आ रही है डायरेक्टर की तरफ से, तो जनरल मैनेजर ही चिट्ठी देगा। ये पोस्टें डालने वाले जो बंदे हैं, इनको घरों में कोई जिनको अब तो उसकी बीवी ने भी सुनना बंद कर दिया, उसको आप भी सुनना बंद कर दिया।
है। कालका साहब, मेरा एक और सवाल है कि लगातार जब चुनाव होते हैं तो कहा जाता है कि कहीं ना कहीं जब शिरोमणि अकाली दल दिल्ली में चुनाव लड़ते थे कि सुखबीर सिंह बादल के यहाँ से चिट्ठी निकाली जाती थी जब चुनाव को कौन कौन से पद किस किस को मिलेंगे, क्या इस बार मनजिंदर सिंह सिरसा चिट्ठी निकालेंगे?
देखो, हमारी जो टीम है उसका जो सबसे जूनियर सदस्य होगा उम्र में भी और उसमें, वो निकालेगा हमारी चिट्ठी, वो निकालेगा जो हमारा सबसे जूनियर बंदा होगा, क्योंकि हम दिखाना चाहते हैं और लोगों को बताना चाहते हैं कि ये जो टीम है ये इसमें डेमोक्रेसी है और इसमें एकता है, प्यार है और दिल्ली के चुने हुए लोग हैं, वो चिट्ठी निकालेंगे। इसमें इसमें कोई चिट्ठी नहीं है, यहाँ पर नाम प्रपोज होंगे और उस नाम के ऊपर किया जाएगा। जो ये कल्चर लिफाफे का था ये Punjab में था, जिसको पिछले तीन बारी से खत्म कर दिया गया। वहां पर भी ऑब्जेक्शन इसीलिए होती है। आज सरदार सुखबीर सिंह बादल शिरोमणि कमेटी की जब इलेक्शन करते हैं तो वो भी आ, कोई लिफाफे को कल्चर को खत्म कर चुके हैं, क्योंकि वो युग जो था वो खत्म हो चुका है।
क्या मौजूदा टीम रहेगी या फिर टीम में बदलाव किया जा रहा है?
देखो, पच्चीस तारीख को चार दिन रह गए हैं, तो कुछ सस्पेंस बना रहना तो ज़्यादा बढ़िया रहेगा। ਇੱਕ ਬਹੁਤ ਵੱਡਾ ਇਸ਼ੂ ਜਿਹੜਾ ਸਿੱਖ ਕੌਮ ਦੇ ਵਿੱਚ ਦੋ ਦੋ ਚਿਹਰੇ ਦਿਖਾਉਣ ਵਾਲੇ ਇਹ ਲੋਕ ਸ਼੍ਰੋਮਣੀ ਅਕਾਲੀ ਦਲ ਦੇ, ਮੈਂ ਖਾਸ ਤੌਰ ਤੇ ਨਾਮ ਲੈ ਕੇ ਕਹਿਣਾ ਚਾਹੁੰਦਾ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਮਨਜੀਤ ਸਿੰਘ ਜੀਕੇ, ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਬਹੁਤ ਇਹਨਾਂ ਨੇ ਰੌਲਾ ਪਾਇਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਕੂਲਾਂ ਦੀਆਂ ਜਾਇਦਾਦਾਂ, ਗੁਰੂ ਘਰ ਦੀਆਂ ਜਾਇਦਾਦਾਂ ਦੀ ਨਿਲਾਮੀ ਕਰਾਉਣ ਤੇ ਉਹ ਤਤਪਰ ਹੋਈ ਹੋਈ ਹੈ। ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਦੋਨਾਂ ਨੂੰ ਕਿ ਤੁਹਾਡੀ ਅੱਖ ਥੱਲੇ, ਤੁਹਾਡੀ ਹੋਸ਼ ਦੇ ਵਿੱਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਦੇ ਨਾਲ ਸੰਗਤਾਂ ਵੱਲੋਂ ਦਿੱਤੀਆਂ ਗਈਆਂ ਜਾਇਦਾਦਾਂ ਨੂੰ ਖੁਰਦ-ਬੁਰਦ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਵੇਚ ਰਹੀ ਹੈ, ਔਰ ਪਿਛਲੇ ਦੋ ਦਿਨ ਤੋਂ ਜੋ ਅੱਜ ਮੀਡੀਆ ਭਰਿਆ ਪਿਆ, ਜਿਹੜੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਹੋਣਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਰਨ ਤਾਰਨ ਸਾਹਿਬ ਦੇ ਉੱਤੇ ਜਿਹੜੀ ਜ਼ਮੀਨ ਸੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ,
ਜਿਹੜੀ ਦਾਨ ਦਿੱਤੀ ਸੀ।
ਜਿਹਨੂੰ ਲੋਕਾਂ ਨੇ ਦਾਨ ਦਿੱਤਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨੂੰ ਚੰਗੇ ਕੰਮਾਂ ਦੇ ਵਿੱਚ ਲਾਏਗੀ, ਇਹਦੇ ਵਿੱਚ ਕੋਈ ਹਸਪਤਾਲ ਬਣਾਏਗੀ, ਇਹਦੇ ਵਿੱਚ ਕੋਈ ਵਿੱਦਿਅਕ ਅਦਾਰਾ ਬਣਾਏਗੀ, ਮਗਰ ਉਹ ਜਾਇਦਾਦਾਂ ਜਿਹੜੀਆਂ ਨੇ ਪ੍ਰਧਾਨ ਸਾਹਿਬ ਨੇ ਜਿਹੜੀਆਂ ਨੇ ਆਪਣੇ ਚਹੇਤਿਆਂ ਨੂੰ ਸਸਤੇ ਦਾਮਾਂ ਤੇ ਦੇ ਦਿੱਤੀ। ਇਹ ਜਿਹੜੀਆਂ ਗੱਲਾਂ ਅਖਬਾਰਾਂ ਦੇ ਵਿੱਚ ਛਪੀਆਂ ਔਰ ਇਹਦਾ ਇਹਦੀ ਜਿਹੜੀ ਪੁਸ਼ਤ ਪਨਾਹੀ ਮੈਂ ਸਮਝਦਾ ਕਹਿ ਸਕਦਾ ਵਾਂ, ਜਿਹਨੂੰ ਇੰਡੋਜ਼ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਔਰ ਸੈਕਟਰੀ ਨੇ। ਉਹਨਾਂ ਨੇ ਇਹ ਵੀ ਗੱਲ ਨੂੰ ਮੰਨਿਆ ਕਿ ਅਸੀਂ ਇਹਦੀਆਂ ਨਿਲਾਮੀਆਂ ਕੀਤੀਆਂ, ਮਗਰ ਇਸ ਗੱਲ ਦੇ ਉੱਤੇ ਨਹੀਂ।